47 ਤੋਂ ਬਾਅਦ 78 ਚ ਆ ਕੇ ਅਸੀਂ ਬੜਾ ਕੁਝ ਝੱਲਿਆ। ਫਿਰ ਅਸੀਂ 84 ਚ ਬੜਾ ਕੁਝ ਝੱਲਿਆ। ਫਿਰ ਅਸੀਂ 84 ਤੋਂ ਬਾਅਦ ਲਗਾਤਾਰ 15-20 ਸਾਲ ਬਹੁਤ ਕੁਝ ਝੱਲਿਆ। ਸਾਨੂੰ ਕਲੋਜ਼ਰ ਕਿਤੇ ਨਹੀਂ ਮਿਲਿਆ। ਸਾਨੂੰ ਆਈਸੋਲੇਟ ਕਰ ਦਿੱਤਾ ਗਿਆ, ਸਾਨੂੰ ਉਦੋਂ ਬਾਅਦ ਬਦਨਾਮ ਕੀਤਾ ਗਿਆ, ਸਾਨੂੰ ਨਿਆਂ ਨਹੀਂ ਮਿਲਿਆ। ਤੇ ਲੋਕਾਂ ਦੇ ਮਨਾਂ 'ਚ ਬਹੁਤ ਵੱਡਾ ਗੁੱਸਾ ਪਿਆ, ਹਜੇ ਤੱਕ ਪਿਆ, ਉਹਦਾ ਕਲੋਜ਼ਰ ਕਿਤੇ ਨਹੀਂ। ਇਸ ਦੇਸ਼ ਦੇ ਹੋਰ ਵਾਸੀਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਤੇ ਸਾਡੀ ਦੇਸ਼ ਦੀ ਸਰਕਾਰਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ। ਤੁਸੀਂ ਸਾਨੂੰ ਕਦੇ ਵੀ ਕਲੋਜ਼ਰ ਦਿੱਤਾ ਨਹੀਂ, ਕਿਸੇ ਢੰਗ 'ਚ ਸਾਨੂੰ ਕੰਫਰਟ ਨਹੀਂ ਦਿੱਤਾ ਇਸ ਲੈਵਲ 'ਚ ਵੀ ਹਾਂ, ਜਿਨ੍ਹਾਂ ਨੇ ਸਾਡੇ ਮੁੰਡੇ ਮਾਰੇ ਆ, ਹਨਾ, ਸੈਣੀ ਵਰਗੇ ਅੱਜ ਤੱਕ ਦੇਖੋ ਬਾਹਰ ਫਿਰਦੇ ਆ, ਪਿੱਛੇ ਜਿਹੇ ਕੇਸ ਪਿਆ ਸੀ, ਉਹਦੇ 'ਚੋਂ ਵੀ ਨਿਕਲ ਗਿਆ, ਹਨਾ, ਜਾਂ ਜਿਹੜੇ 84 ਦੇ ਦੋਸ਼ੀ ਆ ਸਿੱਖ ਜੈਨੋਸਾਈਡ ਦੇ, ਉਹ ਹਜੇ ਵੀ ਫਿਰਦੇ ਆ। ਆਹ ਹੁਣ ਇੱਕ ਜਾ ਕੇ ਸਜ਼ਾ ਹੋਈ ਆ, ਪਰ ਅਦਰਵਾਈਜ਼ ਹਜੇ ਹੋਰ ਬਥੇਰੇ ਆ ਜਿਹੜੇ ਬਾਹਰ ਫਿਰਦੇ ਆ। ਤਾਂ ਸਾਨੂੰ ਤਾਂ ਕਦੇ ਇਹ ਫੀਲ ਹੀ ਨਹੀਂ ਹੋਇਆ ਵੀ ਸਾਨੂੰ ਨਿਆਂ ਮਿਲਿਆ। ਤੇ ਸਾਡੇ ਲੋਕਾਂ ਦੇ ਮਨਾਂ 'ਚੋਂ ਗੁੱਸਾ ਜਿਹੜਾ ਉਹ ਪੀੜ੍ਹੀ ਦਰ ਪੀੜ੍ਹੀ ਚੱਲੂਗਾ, ਖਤਮ ਨਹੀਂ ਹੁੰਦਾ ਹੁੰਦਾ। ਸੈਂਸ ਆਫ ਹਿਸਟਰੀ ਦੀ ਇਹੀ ਕਮਾਲ ਹੁੰਦਾ। ਇਹ ਗੱਲ ਸਮਝਣੀ ਬੜੀ ਜ਼ਰੂਰੀ ਹੁੰਦੀ ਹੈ ਸਰਕਾਰਾਂ ਲਈ। ਜਦੋਂ ਤੁਸੀਂ ਉਹਨੂੰ ਕਲੋਜ਼ਰ ਨਹੀਂ ਦਿੱਤਾ, ਤਾਂ ਲੋਕਾਂ ਦੇ ਗੁੱਸੇ ਨੇ ਕਿਤੇ ਨਾ ਕਿਤੇ ਆ ਕੇ ਫਲੇਅਰ ਅਪ ਹੋਣਾ ਹੁੰਦਾ।